ਮਿਸ਼ਨ ਹੈ ਗੁਰੂ ਰਵਿਦਾਸ ਦਾ, ਨੀ ਸਾਨੂੰ ਮੁੜ ਮੁੜ ਬਾਜਾਂ ਨਿੱਤ ਮਾਰਦਾ। ਪੱਥਰਾਂ ਦਾ ਪੱਜ ਪਾ ਕੇ ਸੰਗ ਤੇ, ਨਿੱਤ ਪੱਥਰਾਂ ਤੋਂ ਭਾਰੇ ਬੰਦੇ ਤਾਰਦਾ।
ਲਓ ਜੀ, ਮੁੰਡੇ ਲੱਗੇ ਹੋ ਜਾਲ ਬੰਨਣ। ਇੱਧਰ ਹਨੀ ਲੱਗਾ ਆ, ਉਹ ਦੇਖੋ ਵਿਸ਼ਾਲਾ ਹੁਣ ਇਕੱਠੇ ਕਰਦਾ ਜਾਲ। ਠੀਕ ਹੈ ਜੀ, ਉਹ ਬੰਨ ਰਹੇ ਆ। ਇੱਧਰ ਵੀ ਉਹ ਦੇਖੋ ਰੋਹਿਤ ਨਾਲ ਇਕੱਠਾ ਕਰਾ ਰਿਹਾ ਸਾਡੇ ਚਾਚਾ ਸ਼੍ਰੀ। ਉੱਧਰ ਲੁੱਗੀ ਸਾਡੇ ਕੀਪਾ ਜੀ। ਕੀਪਾ ਜੀ, ਕੀ ਹਾਲ ਆ? ਠੀਕ ਆ, ਇਹ ਵੀ ਲੱਗੇ ਹੋ ਆ। ਤੇ ਸਾਡੇ ਚਾਚਾ ਜੀ ਸੇਵਾ ਕਰ ਰਹੇ ਆ ਪੂਰੀ। ਵਿਸ਼ਾਲਾ ਜਾਲ ਇਕੱਠਾ। ਵਿਸ਼ਾਲੇ, ਕਿੱਦਾਂ ਬਾਬਾ? ਠੀਕ ਆ, ਹਾਂ, ਜੈ ਗੁਰੂਦੇਵ ਜੀ, ਜੈ ਗੁਰੂ। ਲੱਗੇ ਹੋ ਆ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਾਲ ਲਾ ਰਹੇ ਆ, ਲਾਈਟਾਂ ਲੂਟਾਂ ਲਾ ਕੇ। ਸਾਡੇ ਲਾਈਟ ਖਰਾਬ ਹੋ ਗਈ ਸੀ ਗੁਰੂ ਘਰ ਦੀ। ਠੀਕ ਹੈ ਜੀ, ਤੇ ਲਾ ਰਹੇ ਆ ਪੂਰੇ ਜਾਲ ਜੂਲ ਸੈੱਟ ਫਿੱਟ ਕਰ ਰਹੇ ਆ। ਇੱਧਰ ਦਾ ਟੰਗ ਹੋ ਗਿਆ, ਬਣ ਗਿਆ ਜਾਲ। ਇੱਧਰ ਰੋਹਿਤ ਹੋਣੀ ਖੜੇ ਆ, ਅਨੂ ਹੋਣੀ। ਇਹ ਪੁਰਾਣਾ ਜਾਲ ਪਿਆ ਆ, ਠੀਕ ਹੈ, ਇਹ ਵੀ ਆਪਾਂ ਸੈੱਟ ਕਰ ਲੈਣਾ। ਇੱਧਰ ਨਵਾਂ ਬਣ ਰਿਹਾ ਆ, ਉਹ ਉੱਧਰ ਵੀ ਰੰਗ ਬਰੰਗਾ ਬਣ ਗਿਆ ਉੱਦਾਂ। ਠੀਕ ਹੈ ਜੀ, ਸਾਰਾ ਹੀ ਇਹ ਵੀ ਅੱਜ ਆਇਆ। ਹੈਪੀ ਵੀ ਲੱਗਾ ਆ, ਜੈਲਾ ਚਾਚਾ ਵੀ ਲੱਗਾ ਆ। ਠੀਕ ਆ, ਤੇ ਇੱਧਰ ਵੀ ਲੱਗੇ ਆ ਮੁੰਡੇ। ਆਹ ਦੂਜਾ ਹਨੀ ਵੀ ਆ ਗਿਆ। ਹਨੀ, ਹਾਂ, ਤੇ ਲੱਗੇ ਆ ਬੰਦਾ।
ਜੈ ਗੁਰਦੇਵ ਜੀ।
ਇੱਧਰ ਬਣਿਆ ਪਿਆ, ਠੀਕ ਆ, ਰੰਗ ਆ। ਬਾਲਣ ਆ ਲਿਆਂਦਾ, ਕੱਲ੍ਹ ਮੰਗਾ ਲਿਆ ਸੀ ਨਹੀਂ ਬਾਲਣ ਆ, ਕਿਸੇ ਦੇ ਘਰੋਂ ਆਇਆ ਸੀ ਆ ਨਵਾਂ ਬਾਲਣ। ਠੀਕ ਆ, ਤੇ ਲਾਈਟਾਂ ਲੂਟਾਂ ਲਾਉਂਦੇ ਸੀ ਮੁੰਡੇ, ਉਹ ਲੱਗ ਗਈਆਂ ਆ ਆਪਣੀ ਸਾਰੀਆਂ ਹੀ। ਠੀਕ ਆ, ਫਿਰ ਸੜ ਗਈ ਸੀ ਲਾਈਟ ਸਾਰੀ। ਆਹ ਦੇਖੋ, ਲਾਤੀ ਹੁਣ ਵੱਡੀ ਲਾਈਟ ਬਾਬੇ ਗੁਰੂ ਘਰੇ। ਠੀਕ ਆ, ਉੱਧਰ ਵੀ ਲਾਈਟਾਂ ਲੂਟਾਂ ਲਾਈਆਂ, ਬਲਬ ਲੱਗੇ ਆ ਬਾਥਰੂਮਾਂ 'ਚ ਸਾਰਾ ਹੀ। ਇੰਨਾ ਕੁ ਬਲੌਗ ਸੀ। ਠੀਕ ਹੈ ਜੀ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਟੱਕਰਦੇ ਹਾਂ ਅਗਲੇ ਬਲੌਗ ਦੇ ਵਿੱਚ। ਠੀਕ ਹੈ ਜੀ, ਤੇ ਬਾਕੀ ਇੱਦਾਂ ਚੱਲੀ ਜਾਊਗੀ ਸੇਵਾ, ਸਾਰਾ ਹੀ ਤੁਹਾਨੂੰ ਦਿਖਾ ਲਾਂਗੇ, ਫਲੋਰ ਵਾਲਾ ਗੁਰਪੁਰਬ ਵੀ ਦਿਖਾ ਲਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ।